ਮੈਂ ਤੁਹਾਡਾ
ਹਰਸਿਮਰਨਜੀਤ ਸਿੰਘ ਹੈ ਜੀ।
ਬਾਈ ਜੀ, ਅੱਜ ਤੁਸੀਂ ਸਬਜ਼ੀਆਂ ਜਿਹੜੀਆਂ ਨੇ ਤੇਰਾਂ ਰੁਪਏ ਨੂੰ ਲਾਈਆਂ ਸੀ, ਉਸ ਚੀਜ਼ ਦਾ ਖਿਆਲ ਕਿਵੇਂ ਆਉਂਦਾ ਮਨ ਦੇ ਵਿੱਚ?
ਇਹ ਖਿਆਲ ਗੁਰੂ ਸਾਹਿਬ ਨੇ ਆਪੇ ਖਿਆਲ ਲੈ ਕੇ ਆਏ ਜੀ। ਇਹ ਮਨੋਂ ਖਿਆਲ ਆਂਦਾ ਹਰ ਸਾਲ ਜੀ, ਇਹ ਗੁਰੂ ਸਾਹਿਬ ਆਪੇ ਕਿਰਪਾ ਕਰਦੇ ਆ ਜੀ।
ਅਹ
ਕਿੰਨੇ ਸਾਲਾਂ ਤੋਂ ਲਗਾ ਰਹੇ ਹੋ?
ਇਹ ਤਿੰਨ ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ।
ਹੂੰ ਹੂੰ
ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ ਤੇਰਾਂ ਰੁਪਏ ਨੂੰ ਲਾਈਆਂ?
ਇਹ ਤੇਰਾਂ ਸਬਜ਼ੀਆਂ ਹੁੰਦੀਆਂ ਜੀ, ਉਹ 'ਚ ਨਿੰਬੂ, ਧਨੀਆ ਸਭ ਕੁਝ ਹੁੰਦਾ ਹੈ, ਮਿਰਚਾਂ, ਜੋ ਐਟਮਾਂ ਸਬਜ਼ੀ ਦੀ ਹੁੰਦੀਆਂ ਤੇਰਾਂ ਸਬਜ਼ੀਆਂ, ਉਹ ਫਿਰ ਆਪਾਂ ਲਗਾਉਂਦੇ ਹਾਂ ਜੀ।
ਹਾਂ। ਅ, ਬਾਈ ਜੀ, ਮਹਿੰਗਾਈ ਦਾ ਜ਼ਮਾਨਾ ਹੈ, ਅ, ਬੜਾ ਕੁਛ ਅੱਜ ਕੱਲ੍ਹ ਤੇਰਾਂ ਰੁਪਏ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁਦ ਨੂੰ ਵੀ ਪੈਂਦੀ ਹੋਊਗੀ। ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ?
ਬਸ ਉਹ ਗੁਰੂ ਸਾਹਿਬ ਆਪੇ ਕਰ ਲੈਂਦੇ ਆ ਜੀ, ਉਹਨਾਂ ਦੇ ਹੱਥ 'ਚ ਹੀ ਹੈ, ਉਹਨਾਂ ਨੇ ਕਰਨਾ ਬਸ।
ਹੂੰ
ਇਹ ਮੈਂ ਨਹੀਂ ਲਾਇਆ, ਉਹਨਾਂ ਨੇ ਲਾਇਆ ਜੀ ਲੰਗਰ।
ਹੂੰ
ਹਾਂਜੀ,
ਅ, ਕਿੰਨੇ ਕੁ ਵਜੇ ਤੋਂ ਸ਼ੁਰੂ ਕਰਤਾ ਸੀ ਸਵੇਰੇ ਸਬਜ਼ੀ?
ਇਹ ਸਾਢੇ ਛੇ ਵਜੇ ਸ਼ੁਰੂ ਹੋ ਜਾਂਦਾ ਜੀ, ਦਸ ਵਜੇ ਤੱਕ ਚੱਲੂਗਾ ਜੀ। ਇਹ ਹਰ ਰੋਜ਼ ਵੀ ਇੱਦਾਂ ਹੀ ਸਬਜ਼ੀ ਮੈਂ ਵੇਚਦਾ, ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜੀ ਮੇਰੇ ਕੋਲ। ਅੱਜ ਸਪੈਸ਼ਲ ਨਹੀਂ ਹੈਗੀ, ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ, ਵੀਡੀਓ ਭਾਵੇਂ ਬਣਾ ਲਿਓ, ਇਹ ਸਪੈਸ਼ਲ ਭੀੜ ਨਹੀਂ ਹੈ, ਹਰ ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹਰ ਰੋਜ਼, ਰੋਜ਼ਾਨਾ ਇੰਨੀ ਹੁੰਦੀ, ਤੁਸੀਂ ਆ ਕੇ ਦੇਖ ਲਿਓ ਭਾਵੇਂ।
ਰੋਜ਼ਾਨਾ ਇੰਨੇ ਹੀ ਰੇਟ ਰੇਟ ਜਿਹੜੇ ਆਮ ਦਿਨਾਂ 'ਚ ਹੁੰਦੇ ਆ, ਉਹ ਵੀ ਘੱਟ ਰੱਖਦੇ ਹੋ?
ਆਮ ਦਿਨਾਂ ਨਾਲੋਂ ਬਾਜ਼ਾਰ ਨਾਲੋਂ ਘੱਟ ਹੋਣਗੇ ਜੀ।
ਹੂੰ
ਜੇ ਬਾਜ਼ਾਰ ਤੁਹਾਨੂੰ ਜਿਹੜੀ ਚੀਜ਼ ਅੱਸੀ ਰੁਪਏ ਦੀ ਮਿਲਦੀ ਹੈ, ਮੇਰੇ ਕੋਲ ਪੰਜਾਹ ਰੁਪਏ ਦੀ ਲੈ ਸਕਦੇ ਹੋ, ਭਾਵੇਂ ਬਾਜ਼ਾਰੋਂ ਟਰਾਈ ਕਰਕੇ ਫੇਰ ਆ ਸਕਦੇ ਹੋ। ਇਹ ਨਹੀਂ ਮੈਂ ਕਹਿੰਦਾ ਮੈਂ ਝੂਠ ਬੋਲ ਰਿਹਾ ਵਾਂ, ਮੈਂ ਝੂ- ਤੁਸੀਂ ਬਾਜ਼ਾਰੋਂ ਟਰਾਈ ਕਰਕੇ ਫੇਰ ਆਓ।
ਹੂੰ ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ ਅਹ, ਗੁੱਸੇ ਨਹੀਂ ਹੁੰਦੇ?
ਬਾਕੀ ਦੇ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ, ਸਾਰੇ ਲੱਗਦੇ ਆ ਜੀ, ਹੁਣ ਕੀ ਕਰ ਸਕਦੇ ਆ ਜੀ।
ਹੂੰ
ਉਹਨਾਂ ਨੂੰ ਵੀ ਕਹਿੰਦੇ ਤੁਸੀਂ ਜਾਇਜ਼ ਕਮਾ ਲਓ। ਮੈਂ ਤਾਂ ਕੰਮ ਕੱਲ੍ਹ ਛੱਡਦਾ ਜੀ, ਮੈਨੂੰ ਤਾਂ ਕੋਈ ਨਹੀਂ ਕੋਈ ਨਹੀਂ, ਮੇਰੇ ਬਾਬੇ ਨਾਨਕ ਦੇ ਆਪਣਾ ਕਰਿਆਨੇ ਦਾ ਕੰਮ ਵੀ ਹੈਗਾ ਮੇਰਾ।
ਹੂੰ ਹੂੰ
ਮੈਂ ਤਾਂ ਕਹਿੰਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਜੀ, ਵੀਹ ਵਾਲੀ ਚੀਜ਼ ਸਿੱਧਾ ਅੱਸੀ ਵੇਚਦੇ ਆ ਜੀ। ਮੈਂ ਉਹਨਾਂ ਨੂੰ ਕਹਿੰਦਾ ਵੀਹ ਵਾਲੀ ਚੀਜ਼ ਚਾਲੀ ਵੇਚ ਲਓ ਜੀ ਤੁਸੀਂ, ਖਰਾਬ ਮਿਲਾ ਕੇ ਤੁਹਾਡੀ ਚਾਲੀ, ਤਾਂ ਵੀ ਤੁਹਾਨੂੰ ਪੈਸੇ ਬਚਦੇ ਆ ਜੀ। ਇਹ ਨਜਾਇਜ਼ ਫਾਇਦਾ ਚੱਕਦੇ ਆ ਜਿਹੜੇ।
ਤੇਰਾਂ ਤੇਰਾਂ ਦਾ ਫਲਸਫਾ ਕਿੰਨਾ ਅ, ਸਮਾਂ ਕਾਇਮ ਰੱਖੋਗੇ?
ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ, ਜਦ ਤੱਕ ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਬੇ ਨਾਨਕ ਦੀ ਕਿਰਪਾ ਹੋਊ।
ਹੂੰ ਪਿੱਛੇ ਤੁਹਾਡੀ ਦੇਖ ਰਹੇ ਸੀ ਕਨਫੈਕਸ਼ਨਰੀ ਦੀ ਦੁਕਾਨ ਆ, ਉਹਦੇ ਵੀ ਰੇਟ ਘੱਟ ਹੁੰਦੇ ਆ?
ਹਾਂਜੀ, ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ, ਪਹਿਲੇ ਮੇਰੇ ਕੋਲ ਸਮਾਨ ਘੱਟ ਸੀ, ਹੁਣ ਥੋੜ੍ਹਾ ਸਮਾਨ ਪਾਊਂਗਾ, ਫਿਰ ਉਹ 'ਚ ਵੀਹ ਪਰਸੈਂਟ ਔਫ ਰੱਖੂੰਗਾ ਜੀ।
ਹੂੰ ਠੀਕ ਹੈ।
ਠੀਕ ਹੈ।
ਆਂਟੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਪਰਮਿੰਦਰ ਕੌਰ ਹੈ। ਹਾਂ ਹਾਂ, ਸਾਹਮਣੇ ਹੀ ਹੈ ਉਹਦੇ।
ਬੜਾ ਸਾਹਿਬ ਕੀ ਲੈਣ ਆਏ ਹੋ ਅੱਜ?
ਮੈਂ ਜਿੰਨੀ ਵੀ ਸਬਜ਼ੀਆਂ, ਸਾਗ ਤੋਂ ਲੈ ਕੇ ਗਾਜਰਾਂ ਤੋਂ ਲੈ ਕੇ ਮੂਲੀਆਂ, ਜੋ ਵੀ ਹੈ ਸਭ ਲੈ ਕੇ ਆਈ ਹਾਂ।
ਕਿੰਨੇ ਰੁਪਏ 'ਚ ਸਬਜ਼ੀ ਮਿਲ ਰਹੀ ਹੈ?
ਤੇਰਾਂ ਰੁਪਈਏ, ਸਿਰਫ ਤੇਰਾਂ ਰੁਪਈਏ।
ਕੋਈ ਵੀ ਸਬਜ਼ੀ ਜਾਂ ਕੋਈ ਕੋਈ
ਜੋ ਕੋਈ ਨਹੀਂ, ਸਾਰੀਆਂ ਸਬਜ਼ੀਆਂ ਤੇਰਾਂ ਰੁਪਈਏ।
ਜਿਹੜੀ ਮਰਜ਼ੀ ਲੈ ਲਓ।
ਹਾਂ, ਸਾਰੀ।
ਤੇ ਤੁਸੀਂ ਕਿੰਨੀਆਂ ਕੁ- ਕਿਹੜੀ ਕਿਹੜੀ ਚੀਜ਼ ਲਿੱਤੀ ਆ ਫਿਰ?
ਤੇ ਮੈਂ ਤਾਂ ਬਹੁਤ ਕੁਝ ਲੈ ਲਿਆ, ਜੋ ਵੀ ਆਇਆ ਸਭ ਲੈ ਲਿਆ ਮੈंने। ਹਾਂ,
ਕਿੰਨੇ ਕੁ ਸਾਲਾਂ ਤੋਂ ਇਹ ਲਗਾਤਾਰ ਇਸ ਤਰ੍ਹਾਂ ਹੀ ਇਹ ਕੰਮ ਕਰਦੇ ਆ?
ਇਹਨੂੰ ਤਾਂ ਕਈ ਸਾਲ ਹੋ ਗਏ।
ਕਈ ਸਾਲ ਹੋ ਗਏ ਜਿੱਦਾਂ ਇਹ ਆਇਆ, ਬਹੁਤ ਸਾਲ ਹੋ ਗਏ ਇਹਨੂੰ ਭਲਾ ਕਰਦੇ ਨੂੰ ਸਭ ਦਾ।
ਕਿੰਨੇ ਵਜੇ ਤੋਂ ਰਸ਼ ਪੈਣਾ ਸ਼ੁਰੂ ਹੋ ਜਾਂਦਾ ਜੀ?
ਸੱਤ ਵਜੇ ਤੋਂ ਬਾਰਾਂ ਵਜੇ ਤੱਕ ਵੀ, ਗਿਆਰਾਂ ਵਜੇ ਤੱਕ ਵੀ।
ਇਹ ਕਿੰਨੇ ਵਜੇ?
ਕਈ ਵਾਰੀ ਹੁਣ ਤਾਂ ਅੱਜ ਤਾਂ ਬਾਰਾਂ ਵਜੇ ਤੱਕ ਬੈਠਾ ਏ।
ਕੱਲੀ ਸਬਜ਼ੀ ਤੇਰਾਂ ਰੁਪਏ ਦੀ ਵਿਕ ਰਹੀ ਹੈ ਜਾਂ ਹੋਰ ਸਮਾਨ?
ਨਹੀਂ, ਉਹ ਵੀ ਦੇ ਰਿਹਾ ਹੈ। ਕਈ ਵਾਰੀ ਉਹ ਬਿਸਕੁਟ ਦੇ ਨਾਲ ਬਿਸਕੁਟ ਵੀ ਦੇ ਰਿਹਾ ਹੈ। ਰਾਤ ਕਹਿ ਰਿਹਾ ਸੀ ਮੈਨੂੰ ਵੀ ਮਕਰੋਨੀ ਜਿਹੜੀ ਉਹ ਵੀ ਇੱਕ ਪੈਕਟ ਫਰੀ ਹੈ।
ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦਾ ਜਿਹੜਾ ਤੇਰਾਂ ਤੇਰਾਂ ਫਲਸਫਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਾ, ਉਹ ਦੇ ਰਿਹਾ, ਦੇ ਰਿਹਾ। ਹਾਂ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਬਸ ਮੈਂ ਹੋਰ ਤਾਂ
ਜਿਹੜਾ ਤੇਰਾਂ ਰੁਪਏ ਜੋ ਇਹ ਦੇ ਰਹੇ ਆ।
ਉਹਨਾਂ ਨੇ ਤੇਰਾਂ ਤੇਰਾਂ ਬੋਲਿਆ ਸੀ ਨਾ ਗੁਰੂ ਨਾਨਕ ਦੇਵ ਜੀ ਨੇ ਕਿ ਉਹ ਇੰਨਾ ਭਲਾ ਕਰਦੇ ਸੀ, ਓਕਣ ਦਾ ਹੀ ਇਹ ਭਲਾ ਕਰਦਾ ਸਭ ਦੇ। ਹਾਂ, ਹਰ ਇੱਕ ਸਾਲ ਉਹੀ ਕਰਦਾ, ਬਹੁਤ ਚੰਗਾ ਏ। ਇਹਦਾ ਉਹ ਵੀ ਤੇਰਾਂ ਤੇਰਾਂ ਹੀ ਬੋਲੀ ਜਾਂਦਾ, ਉਹ ਵੀ ਵਿਚਾਰੇ ਦੀ ਸਬਜ਼ੀ ਵੀ ਲੋਕ ਚੱਕ ਕੇ ਲੈ ਜਾਂਦੇ ਆ। ਜੇ ਪੈਕਟ ਐਂ ਰੱਖਦੇ ਨੇ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਪੈਕਟ ਮੇਰਾ ਕੌਣ ਲੈ ਗਿਆ ਚੱਕ ਕੇ। ਕਹਿੰਦਾ ਕੋਈ ਗੱਲ ਨਹੀਂ, ਪਰਮਾਤਮਾ ਏ, ਬਸ ਪਰਮਾਤਮਾ।